ਸੋ ਇਸ ਕਰਕੇ ਦੇਖੋ, ਜੇ ਤੁਸੀਂ ਆਪਣੀ ਜ਼ਿੰਦਗੀ ਬਦਲਣਾ ਚਾਹੁੰਦੇ ਹੋ ਨਾ ਜੀ, ਆ ਦੇਖੋ ਅਸੀਂ ਆਪਣੇ ਆਪ ਨੂੰ ਕਿਵੇਂ ਬਦਲ ਸਕਦੇ ਹਾਂ। ਤੁਹਾਡੀ ਜ਼ਿੰਦਗੀ ਇੱਕ ਗੱਡੀ ਆ ਤੇ ਡਰਾਈਵਰ ਤੁਸੀਂ ਹੋ। ਜਿਹੜੀਆਂ ਤੁਹਾਡੇ ਅੰਦਰ ਚੰਗੀਆਂ ਚੀਜ਼ਾਂ ਨੇ ਦੇਖੋ, ਉਹ ਤਾਂ ਤੁਸੀਂ ਆਪਣੇ ਕੋਲ ਰੱਖ ਲਓ। ਦੁਨੀਆ ਦੇ ਉੱਤੇ ਕੋਈ ਵੀ ਇਨਸਾਨ ਐਸਾ ਨਹੀਂ ਹੈਗਾ, ਜੇ ਤੁਸੀਂ ਆਹ ਤਿੰਨ ਚੀਜ਼ਾਂ ਆਪਣੇ ਅੰਦਰ ਤੁਸੀਂ ਰੱਖ ਲਈਆਂ ਨਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਜਿਹੜੀ ਸਾਡੀ ਅੱਜ ਦੀ ਵੀਡੀਓ ਵਾ, ਸਾਡੀ ਅੱਜ ਦੀ ਵੀਡੀਓ ਹੈਗੀ ਇੱਕ motivational video ਵਾ ਜੀ। ਸੋ ਸਾਡੀ ਅੱਜ ਦੀ ਵੀਡੀਓ ਦਾ ਟੌਪਿਕ ਵੀ ਹੈਗਾ ਵਾ, ਜ਼ਿੰਦਗੀ ਜੇ ਤੁਸੀਂ ਆਪਣੀ ਬਦਲਣਾ ਚਾਹੁੰਦੇ ਹੋ ਨਾ, ਤਾਂ ਪਹਿਲਾਂ ਤੁਸੀਂ ਆਪਣੇ ਆਪ ਨੂੰ ਬਦਲੋ। ਜਦੋਂ ਤੱਕ ਤੁਸੀਂ ਆਪਣੇ ਆਪ ਨੂੰ ਨਹੀਂ ਬਦਲੋਗੇ ਨਾ, ਉਦੋਂ ਤੱਕ ਤੁਹਾਡੀ ਜ਼ਿੰਦਗੀ ਬਦਲ ਹੀ ਨਹੀਂ ਸਕਦੀ ਹੈਗੀ, ਕਿਉਂਕਿ ਸਭ ਤੋਂ ਪਹਿਲਾਂ ਸਾਨੂੰ ਆਪਣੇ ਆਪ ਨੂੰ ਬਦਲਣਾ ਪਵੇਗਾ। ਆ ਦੇਖੋ, ਅਸੀਂ ਆਪਣੇ ਆਪ ਨੂੰ ਕਿਵੇਂ ਬਦਲ ਸਕਦੇ ਹਾਂ? ਬਹੁਤ ਸੌਖਾ ਤਰੀਕਾ ਵਾ ਯਾਰ ਆਪਣੇ ਆਪ ਨੂੰ ਬਦਲਣ ਦਾ। ਸਭ ਤੋਂ ਪਹਿਲਾਂ ਨਾ ਆਪਣੇ ਅੰਦਰ ਤੁਸੀਂ ਖੂਬੀਆਂ ਦੇਖੋ ਵੀ ਯਾਰ ਤੁਹਾਡੇ ਅੰਦਰ ਕਿਹੜੀਆਂ ਖੂਬੀਆਂ ਨੇ ਜਿਹੜੀਆਂ ਕਿਸੇ ਹੋਰ ਦੇ ਵਿੱਚ ਨਹੀਂ ਹੈਗੀਆਂ। ਹਰ ਇੱਕ ਇਨਸਾਨ ਦੇ ਵਿੱਚ ਕੋਈ ਨਾ ਕੋਈ ਖੂਬੀ ਹੁੰਦੀ ਹੀ ਹੁੰਦੀ ਆ। ਦੁਨੀਆ ਦੇ ਉੱਤੇ ਕੋਈ ਵੀ ਇਨਸਾਨ ਐਸਾ ਨਹੀਂ ਹੈਗਾ ਜਿਹਦੇ ਅੰਦਰ ਮਤਲਬ ਵੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਖੂਬੀ ਨਾ ਹੋਵੇ। ਸੋ ਇਸ ਕਰਕੇ ਹਰੇਕ ਇਨਸਾਨ ਦੇ ਵਿੱਚ ਖੂਬੀਆਂ ਹੁੰਦੀਆਂ ਨੇ। ਤੁਸੀਂ ਸਭ ਤੋਂ ਪਹਿਲਾਂ ਆਪਣੇ ਅੰਦਰੋਂ ਆਪਣੀ ਖੂਬੀ ਨੂੰ ਦੇਖੋ ਵੀ ਯਾਰ ਮੇਰੇ ਅੰਦਰ ਆਹ ਟੈਲੈਂਟ ਆ, ਮੇਰੇ ਅੰਦਰ ਆਹ ਖੂਬੀ ਆ, ਮੇਰੇ ਅੰਦਰ ਆਹ ਸਕਿੱਲ ਆ। ਉਹਨੂੰ ਤੁਸੀਂ ਪਹਿਚਾਣੋ ਤੇ ਉੱਤੇ ਤੁਸੀਂ ਕੰਮ ਕਰਨਾ ਸ਼ੁਰੂ ਕਰ ਦਿਓ। ਤੇ ਜੋ ਵੀ ਤੁਹਾਡੇ ਅੰਦਰ ਮਾੜੀਆਂ ਆਦਤਾਂ ਨੇ ਹਨਾ, ਉਹਨਾਂ ਨੂੰ ਛੱਡ ਦਿਓ। ਹਰ ਇੱਕ ਇਨਸਾਨ ਨੂੰ ਪਤਾ ਹੁੰਦਾ ਵੀ ਯਾਰ ਮੇਰੇ ਅੰਦਰ ਆਹ ਵਧੀਆ ਚੀਜ਼ਾਂ ਨੇ, ਆਹ ਮਾੜੀ ਚੀਜ਼ਾਂ ਨੇ ਹਨਾ। ਜਿਹੜੀਆਂ ਤੁਹਾਡੇ ਅੰਦਰ ਚੰਗੀਆਂ ਚੀਜ਼ਾਂ ਨੇ ਦੇਖੋ, ਉਹ ਤਾਂ ਤੁਸੀਂ ਆਪਣੇ ਕੋਲ ਰੱਖ ਲਓ। ਜਿਹੜੀਆਂ ਤੁਹਾਡੇ ਕੋਲ ਮਾੜੀਆਂ ਚੀਜ਼ਾਂ ਨੇ ਉਹਨੂੰ ਤੁਸੀਂ ਛੱਡ ਦਿਓ, ਉਹਨੂੰ ਪਾਸੇ ਕਰ ਦਿਓ, ਕਿਉਂਕਿ ਮਾੜੀਆਂ ਚੀਜ਼ਾਂ ਜੇ ਤੁਹਾਡੇ ਦਿਮਾਗ ਦੇ ਵਿੱਚ ਹੈਗੀਆਂ ਨੇ ਨਾ, ਉਹ ਤੁਹਾਨੂੰ ਕਦੇ ਵੀ ਅੱਗੇ ਨਹੀਂ ਵਧਣ ਦੇਣਗੀਆਂ। ਹਰ ਇੱਕ ਮਤਲਬ ਵੀ ਮੰਨ ਕੇ ਚੱਲੋ ਕੋਈ ਤੁਸੀਂ ਕੰਮ ਕਰਦੇ ਪਏ ਹੋ, ਤੁਹਾਡੇ ਅੰਦਰ ਕੋਈ ਮਾੜੀ ਜਿਹੀ ਸਕਿੱਲ ਵੀ ਆ ਗਈ ਨਾ, ਉਹਨੇ ਤੁਹਾਨੂੰ ਅੱਗੇ ਵਧਣ ਹੀ ਨਹੀਂ ਦੇਣਾ ਹੈਗਾ। ਸੋ ਇਸ ਕਰਕੇ ਜਿੰਨੀਆਂ ਵੀ ਮਾੜੀਆਂ ਤੁਹਾਡੀਆਂ ਆਦਤਾਂ ਨੇ, ਬੁਰੀਆਂ ਆਦਤਾਂ ਨੇ, ਜਾਂ ਤੁਹਾਡੇ ਕੋਲ ਬੁਰੀ ਕੋਈ ਸਕਿੱਲ ਆ ਜਾਂ ਮਾੜੀ ਸਕਿੱਲ ਆ, ਉਹਨੂੰ ਯਾਰ ਬਿਲਕੁਲ ਛੱਡ ਦਿਓ, ਤੁਸੀਂ ਭੁੱਲ ਜਾਓ ਉਹਨੂੰ। ਕਿਸੇ ਬਾਰੇ ਮਾੜਾ ਸੋਚਣਾ, ਕਿਸੇ ਬਾਰੇ ਮਾੜਾ ਕਰਨਾ, ਕਿਸੇ ਨੂੰ ਮਾੜਾ ਬੋਲਣਾ, ਕਿਸੇ ਨਾਲ ਮਤਲਬ ਮਾੜਾ ਵਰਤਾਵ ਕਰਨਾ, ਉਹ ਸਾਰੀ ਚੀਜ਼ਾਂ ਨੂੰ ਭੁੱਲ ਜਾਓ ਯਾਰ। ਇਹ ਸਾਰਾ ਕੁਛ ਨਾ ਇੱਥੇ ਹੀ ਰਹਿ ਜਾਣਾ, ਇਹ ਨਾਲ ਨਹੀਂ ਜਾਣਾ ਹੈਗਾ ਤੁਹਾਡੇ। ਆਪਣੇ ਅੰਦਰ ਵਧੀਆ ਸਕਿੱਲ ਸਿੱਖੋ, ਵਧੀਆ ਕਿਤਾਬਾਂ ਪੜ੍ਹੋ, ਵਧੀਆ ਲੋਕਾਂ ਨੂੰ ਮਿਲੋ, ਵਧੀਆ ਵਿਚਾਰ ਸੁਣੋ, ਵਧੀਆ ਵਧੀਆ ਲੋਕਾਂ ਦੀਆਂ ਵੀਡੀਓ ਦੇਖੋ, ਉਹਨਾਂ ਦੇ ਉੱਤੇ ਅਮਲ ਵੀ ਕਰੋ। ਜਿੱਥੇ ਵੀ ਤੁਹਾਨੂੰ ਕੁਝ ਸਿੱਖਣ ਨੂੰ ਮਿਲਦਾ ਨਾ, ਉਹ ਚੀਜ਼ ਸਿੱਖਣ ਲੱਗੇ ਸੰਗ ਨਾ ਕਰਿਆ ਕਰੋ, ਉਹਨੂੰ ਚੀਜ਼ ਨੂੰ ਛੇਤੀ ਮਤਲਬ ਸਿੱਖ ਲਿਆ ਕਰੋ। ਮੇਰੀ ਸ਼ੁਰੂ ਤੋਂ ਹੀ ਇਹ ਆਦਤ ਰਹੀ ਆ, ਮੈਨੂੰ ਜਿੱਥੋਂ ਵੀ ਕਿਤੇ ਵੀ ਮਤਲਬ ਮੈਨੂੰ ਕੁਝ ਨਾ ਕੁਝ ਸਿੱਖਣ ਨੂੰ ਮਿਲਦਾ ਨਾ, ਤਾਂ ਉਹ ਚੀਜ਼ ਨੂੰ ਮੈਂ ਛੇਤੀ ਸਿੱਖ ਲੈਂਦਾ ਵਾਂ, ਉਹ ਮੈਂ ਛੱਡਦਾ ਨਹੀਂ ਹੈਗਾ। ਮੈਂ ਕਹਿੰਦਾ ਯਾਰ ਦੇਖੋ, ਇਨਸਾਨ ਨਾ ਸਾਰੀ ਜ਼ਿੰਦਗੀ ਸਿੱਖਦਾ ਰਹਿੰਦਾ ਕੁਛ ਨਾ ਕੁਛ। ਮੈਂ ਵੀ ਇਸੇ ਤਰ੍ਹਾਂ ਚੱਲਦਾ, ਮੈਂ ਕਹਿੰਦਾ ਵੀ ਯਾਰ ਜਿੱਥੋਂ ਵੀ ਮੈਨੂੰ ਕੋਈ ਮਾੜੀ ਜਿਹੀ ਸਕਿੱਲ ਵੀ ਮਤਲਬ ਵੀ ਕੋਈ ਸਿੱਖਣ ਨੂੰ ਮਿਲਦੀ ਹੈ ਨਾ, ਮੈਂ ਚੀਜ਼ ਸਿੱਖ ਲੈਂਦਾ ਵਾਂ। ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਨੇ ਜਿਹੜੇ ਮੇਰੇ ਕੋਲ ਮਤਲਬ ਵੀ ਕਲਾਸਾਂ ਲਾਉਣ ਆਉਂਦੇ ਨੇ, ਮੇਰੇ ਕੋਲ YouTube ਦਾ ਕੋਰਸ ਕਰਦੇ ਨੇ, Facebook ਦਾ ਕੋਰਸ ਸਿੱਖਦੇ ਨੇ ਨਾ, ਉਹ ਆਉਂਦੇ ਨੇ ਮੇਰੇ ਕੋਲ। ਮੈਂ ਉਹਨਾਂ ਤੋਂ ਵੀ ਕੁਝ ਨਾ ਕੁਝ ਸਿੱਖਦਾ ਰਹਿੰਦਾ ਵਾ। ਉਹ ਵੀ ਮੈਨੂੰ ਇਹੋ ਜਿਹੀ ਚੀਜ਼ ਸਿਖਾ ਦਿੰਦੇ ਨੇ ਜਿਹੜੀ ਮੈਨੂੰ ਖੁਦ ਨੂੰ ਨਹੀਂ ਪਤਾ ਹੁੰਦੀ ਹੈਗੀ। ਉਹਨਾਂ ਤੋਂ ਵੀ ਮੈਂ ਬਹੁਤ ਕੁਝ ਸਿੱਖਦਾ ਵਾਂ।
ਸੋ ਇਸ ਕਰਕੇ ਦੇਖੋ, ਜੇ ਤੁਸੀਂ ਆਪਣੀ ਜ਼ਿੰਦਗੀ ਬਦਲਣਾ ਚਾਹੁੰਦੇ ਹੋ ਨਾ ਜੀ, ਤੁਹਾਨੂੰ ਸਾਰਿਆਂ ਨਾਲੋਂ ਪਹਿਲਾਂ ਵਾ ਵੀ ਤੁਸੀਂ ਆਪਣੇ ਆਪ ਨੂੰ ਬਦਲੋ, ਆਪਣੇ ਖੁਦ ਨੂੰ ਬਦਲਾਵ ਲਿਆਓ ਆਪਣੇ ਵਿੱਚ। ਜਦੋਂ ਤੱਕ ਤੁਸੀਂ ਆਪਣੇ ਅੰਦਰ ਬਦਲਾਵ ਨਹੀਂ ਲਿਆਉਂਗੇ, ਛੋਟੀ ਛੋਟੀ ਗੱਲਾਂ 'ਚ ਵੀ, ਛੋਟੀ ਛੋਟੀ ਸਕਿੱਲ ਦੇ ਅੰਦਰ ਵੀ, ਜਦੋਂ ਤੱਕ ਤੁਹਾਡੇ ਅੰਦਰ ਉਹ ਬਦਲਾਵ ਨਹੀਂ ਆਏਗਾ ਨਾ ਜੀ, ਤਾਂ ਤੁਸੀਂ ਉਦੋਂ ਤੱਕ ਜ਼ਿੰਦਗੀ ਦੇ ਵਿੱਚ ਕਦੇ ਕਾਮਯਾਬ ਹੋ ਹੀ ਨਹੀਂ ਸਕਦੇ ਹੈਗੇ, ਸਕਸੈਸ ਹੋ ਹੀ ਨਹੀਂ ਸਕਦੇ ਹੈਗੇ। ਤੁਸੀਂ ਜਿੱਥੇ ਖੜੇ ਹੋ ਨਾ, ਉੱਥੇ ਹੀ ਖੜੇ ਰਹੋਗੇ ਤੁਸੀਂ। ਦੇਖੋ, ਤੁਹਾਡਾ ਲੈਵਲ ਅੱਜ ਇਹ ਆ, ਜੇ ਤੁਸੀਂ ਇੱਥੇ ਖੜੇ ਹੋ ਨਾ, ਜਦੋਂ ਤੱਕ ਤੁਸੀਂ ਆਪਣੇ ਅੰਦਰ ਨਹੀਂ ਬਦਲਾਵ ਲਿਆਉਂਗੇ, ਕੁਝ ਨਵਾਂ ਨਹੀਂ ਸੋਚੋਗੇ, ਕੁਝ ਨਵਾਂ ਕਰਨ ਬਾਰੇ ਨਹੀਂ ਅੱਗੇ ਵਧੋਗੇ ਨਾ, ਐਕਸ਼ਨ ਨਹੀਂ ਲਓਗੇ, ਤੁਸੀਂ ਇੱਥੇ ਹੀ ਖੜੇ ਰਹੋਗੇ। ਜੇ ਤੁਸੀਂ ਮਾੜੀ ਆਦਤਾਂ ਨੂੰ ਛੱਡ ਕੇ ਚੰਗੀਆਂ ਆਦਤਾਂ ਅਪਣਾ ਲਈਆਂ, ਠੀਕ ਹੈ ਜੀ, ਆਪਣੇ ਆਪ ਨੂੰ ਬਦਲਣਾ ਸ਼ੁਰੂ ਕਰਤਾ, ਜੇ ਤੁਸੀਂ ਇੱਥੇ ਖੜੇ ਹੋ ਨਾ, ਤਾਂ ਕੱਲ੍ਹ ਨੂੰ ਤੁਸੀਂ ਇੱਥੇ ਹੋਵੋਗੇ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਹੈਗਾ ਤੁਸੀਂ ਕਿੱਡੀ ਛੇਤੀ ਕਾਮਯਾਬ ਹੋਵੋਗੇ। ਸੋ ਇਸ ਕਰਕੇ ਹਮੇਸ਼ਾ ਚੰਗਾ ਸੁਣਿਆ ਕਰੋ, ਚੰਗਾ ਪੜ੍ਹਿਆ ਕਰੋ, ਚੰਗਾ ਬੋਲਿਆ ਕਰੋ। ਜੇ ਤੁਸੀਂ ਆਹ ਤਿੰਨ ਚੀਜ਼ਾਂ ਆਪਣੇ ਅੰਦਰ ਤੁਸੀਂ ਰੱਖ ਲਈਆਂ ਨਾ, ਚੰਗਾ ਸੁਣਨਾ, ਚੰਗਾ ਪੜ੍ਹਨਾ, ਚੰਗਾ ਬੋਲਣਾ, ਤੁਸੀਂ ਇਹ ਚੀਜ਼ਾਂ ਤੇ ਤੁਸੀਂ ਕੰਮ ਕਰਨਾ ਸ਼ੁਰੂ ਕਰਤਾ ਨਾ, ਵਧੀਆ ਵਧੀਆ ਚੀਜ਼ਾਂ ਸਿੱਖਣਾ ਸ਼ੁਰੂ ਕਰਤੀਆਂ, ਵਧੀਆ ਕਿਤਾਬਾਂ ਪੜ੍ਹਨੀਆਂ ਸ਼ੁਰੂ ਕਰਤੀਆਂ, ਤਾਂ ਦੁਨੀਆ ਦੀ ਕੋਈ ਐਸੀ ਤਾਕਤ ਨਹੀਂ ਹੈਗੀ ਜਿਹੜੀ ਤੁਹਾਡੀ ਜ਼ਿੰਦਗੀ ਬਦਲਣ ਨੂੰ ਰੋਕ ਸਕੇਗੀ, ਤੁਹਾਨੂੰ ਅੱਗੇ ਵਧਣ ਤੋਂ ਰੋਕ ਸਕੇਗੀ। ਸੋ ਇਸ ਕਰਕੇ ਜੇ ਤੁਸੀਂ ਜ਼ਿੰਦਗੀ ਬਦਲਣਾ ਚਾਹੁੰਦੇ ਹੋ, ਤੁਹਾਨੂੰ ਆਪਣੇ ਆਪ ਨੂੰ ਬਦਲਣਾ ਪਏਗਾ, ਆਪਣੇ ਅੰਦਰ ਬਦਲਾਵ ਲਿਆਉਣਾ ਪਏਗਾ। ਸਭ ਤੋਂ ਪਹਿਲਾਂ ਆਪਣੇ ਆਪ ਨੂੰ ਬਦਲੋ। ਜਦੋਂ ਤੁਸੀਂ ਆਪਣੇ ਆਪ ਨੂੰ ਬਦਲਿਆ, ਆਪਣਾ ਨਜ਼ਰੀਆ ਬਦਲ ਲਿਆ, ਆਪਣਾ ਦੇਖਣ ਦਾ ਨਜ਼ਰੀਆ ਬਦਲ ਲਿਆ, ਆਪਣਾ ਬੈਠਣ ਦਾ ਤਰੀਕਾ ਬਦਲ ਲਿਆ, ਆਪਣਾ ਖਾਣ ਦਾ ਤਰੀਕਾ ਬਦਲ ਲਿਆ, ਆਪਣਾ ਗੱਲ ਕਰਨ ਦਾ ਤਰੀਕਾ ਬਦਲ ਲਿਆ, ਲੋਕਾਂ ਨੂੰ ਮਿਲਣ ਦਾ ਤਰੀਕਾ ਬਦਲ ਲਿਆ, ਜਦੋਂ ਤੁਸੀਂ ਇਹ ਚੀਜ਼ਾਂ ਤੁਸੀਂ ਸਾਰਾ ਕੁਝ ਬਦਲ ਲਿਆ, ਤੁਹਾਡੀ ਜ਼ਿੰਦਗੀ ਯਾਰ ਆਪਣੇ ਆਪ ਹੀ ਬਦਲ ਜਾਣੀ ਆ। ਜ਼ਿੰਦਗੀ ਬਦਲਣ ਲੱਗੇ ਟਾਈਮ ਥੋੜੀ ਲੱਗਦਾ ਵਾ। ਜ਼ਿੰਦਗੀ ਤਾਂ ਦੇਖੋ ਤੁਹਾਡੇ ਨਾਲ ਹੀ ਚੱਲਣੀ ਆ, ਤੁਹਾਡੀ ਜ਼ਿੰਦਗੀ ਆ। ਮੰਨ ਕੇ ਚੱਲੋ ਯਾਰ, ਤੁਸੀਂ ਕਿਸੇ ਗੱਡੀ ਦੇ ਤੁਸੀਂ ਡਰਾਈਵਰ ਹੋ, ਠੀਕ ਹੈ ਜੀ, ਤੁਹਾਡਾ ਸਟੀਅਰਿੰਗ ਤੁਹਾਡੇ ਹੱਥ ਆ, ਤੁਸੀਂ ਜਿੱਥੇ ਤੁਹਾਡਾ ਦਿਲ ਕਰਦਾ ਗੱਡੀ ਰੋਕ ਲਓ, ਜਿੱਧਰ ਨੂੰ ਦਿਲ ਕਰਦਾ ਉੱਧਰ ਨੂੰ ਮੋੜੋ, ਰਾਈਟ ਨੂੰ ਮੋੜਨੀ ਰਾਈਟ ਮੋੜ ਦੋ, ਲੈਫਟ ਮੋੜਨੀ ਤਾਂ ਲੈਫਟ ਮੋੜ ਦੋ, ਤੁਹਾਡੇ ਹੱਥ ਆ। ਇਸੇ ਤਰ੍ਹਾਂ ਤੁਹਾਡੀ ਜ਼ਿੰਦਗੀ ਆ, ਤੁਹਾਡੀ ਜ਼ਿੰਦਗੀ ਇੱਕ ਗੱਡੀ ਆ ਤੇ ਡਰਾਈਵਰ ਤੁਸੀਂ ਹੋ। ਤੁਸੀਂ ਆਪਣੀ ਜ਼ਿੰਦਗੀ ਨੂੰ ਲੈ ਕੇ ਜਾਣਾ, ਚਾਹੇ ਤੁਸੀਂ ਇਹਨੂੰ ਚੰਗੇ ਪਾਸੇ ਲੈ ਜਾਓ, ਚਾਹੇ ਤੁਸੀਂ ਮਾੜੇ ਪਾਸੇ ਲੈ ਜਾਓ, ਚਾਹੇ ਇਹਨੂੰ ਇੱਕ ਥਾਂ ਤੇ ਖੜੀ ਕਰ ਦਿਓ। ਇਹ ਤੁਹਾਡੇ ਉੱਤੇ ਡਿਪੈਂਡ ਕਰਦਾ ਵਾ ਤੁਸੀਂ ਕਿਵੇਂ ਤੁਸੀਂ ਆਪਣੀ ਜ਼ਿੰਦਗੀ ਨੂੰ ਚਲਾਉਣਾ ਚਾਹੁੰਦੇ ਹੋ। ਸੋ ਅਗਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਕਰਨਾ ਚਾਹੁੰਦੇ ਹੋ, ਸਫਲ ਹੋਣਾ ਚਾਹੁੰਦੇ ਹੋ, ਆਪਣੀ ਜ਼ਿੰਦਗੀ ਦੇ ਵਿੱਚ ਬਦਲਾਵ ਲਿਆਉਣਾ ਚਾਹੁੰਦੇ ਹੋ, ਆਪਣੀ ਜ਼ਿੰਦਗੀ ਨੂੰ ਬਦਲਣਾ ਚਾਹੁੰਦੇ ਹੋ, ਸਾਰਿਆਂ ਨਾਲੋਂ ਪਹਿਲਾਂ ਤੁਸੀਂ ਆਪਣੇ ਆਪ ਨੂੰ ਬਦਲੋ, ਖੁਦ ਨੂੰ ਬਦਲੋ। ਜਦੋਂ ਤੁਸੀਂ ਆਪਣੇ ਆਪ ਨੂੰ ਬਦਲ ਲਿਆ, ਤੁਹਾਡੀ ਜ਼ਿੰਦਗੀ ਆਪਣੇ ਆਪ ਹੀ ਬਦਲ ਜਾਣੀ ਆ। ਕਾਮਯਾਬ ਹੋਣਾ, ਸਕਸੈਸ ਹੋਣਾ, ਆਪਣੀ ਮੰਜ਼ਿਲ ਤੇ ਪਹੁੰਚਣਾ ਕੋਈ ਔਖਾ ਕੰਮ ਨਹੀਂ ਹੈਗਾ, ਬਹੁਤ ਸੌਖਾ ਕੰਮ ਆ। ਜਿਵੇਂ ਦਾ ਤੁਸੀਂ ਸੋਚੋਗੇ ਨਾ, ਤੁਸੀਂ ਉਵੇਂ ਦਾ ਬਣ ਜਾਓਗੇ। ਇਹ 101% ਗੱਲ ਮੇਰੀ ਸੱਚ ਆ। ਕਿਉਂ? ਕਿਉਂਕਿ ਮੈਂ ਇਹ ਚੀਜ਼ ਪਰਖੀ ਹੋਈ ਆ। ਜੋ ਮੈਂ ਸੋਚਦਾ ਹੁੰਦਾ ਸੀ ਨਾ, ਅੱਜ ਤੋਂ 2 ਸਾਲ ਪਹਿਲਾਂ ਮੈਂ ਸੋਚਦਾ ਹੁੰਦਾ ਸੀ, ਉਹ ਚੀਜ਼ ਮੈਂ ਅੱਜ ਕਰ ਲਈ ਆ, ਉਹ ਚੀਜ਼ ਮੇਰੇ ਨਾਲ ਹੋ ਰਹੀ ਆ, ਉਸ ਲੈਵਲ ਤੇ ਮੈਂ ਪਹੁੰਚ ਚੁੱਕਿਆ ਵਾਂ। ਹੁਣ ਜੋ ਮੈਂ ਸੋਚਦਾ ਮੈਂ ਜਿਸ ਲੈਵਲ ਦਾ, ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਅੱਜ ਤੋਂ 2 ਸਾਲ ਬਾਅਦ ਮੈਂ ਉਸ ਲੈਵਲ ਤੇ ਪਹੁੰਚਿਆ ਹੋਊਂਗਾ। 2 ਸਾਲ ਵੀ ਮੈਂ ਬਹੁਤ ਜ਼ਿਆਦਾ ਕਹਤੇ ਆ। ਪਹਿਲਾਂ ਦੀ ਗੱਲ, 2025 ਦੇ ਵਿੱਚ ਹੀ, 2025 ਦੇ ਵਿੱਚ ਹੀ ਮੈਂ ਉਸ ਲੈਵਲ ਤੇ ਪਹੁੰਚ ਜਾਣਾ ਤੇ ਮੈਂ ਤੁਹਾਨੂੰ ਪਹੁੰਚ ਕੇ ਦਿਖਾਊਂਗਾ, ਵੀਡੀਓ ਬਣਾ ਕੇ ਤੁਹਾਡੇ ਸਾਰਿਆਂ ਅੱਗੇ ਪੇਸ਼ ਕਰੂੰਗਾ। ਆਹ ਦੇਖੋ ਜੀ, ਅੱਜ ਮੈਂ ਆਹ ਚੀਜ਼ ਸੋਚੀ ਸੀ ਤੇ ਆਹ ਚੀਜ਼ ਮੈਂ ਅਚੀਵ ਕਰ ਲਈ ਆ। ਮੈਂ ਵਾਅਦਾ ਮੇਰਾ ਹੈ ਤੁਹਾਡੇ ਨਾਲ, ਮੈਂ ਤੁਹਾਨੂੰ ਕਰਕੇ ਦਿਖਾਊਂਗਾ ਬਹੁਤ ਛੇਤੀ, 2025 ਤੋਂ ਪਹਿਲਾਂ ਹੀ ਕਰਕੇ ਦਿਖਾਊਂਗਾ। 2025 ਤੱਕ ਮੈਂ ਬਹੁਤ ਜ਼ਿਆਦਾ ਉਚਾਈ ਤੱਕ ਮੈਂ ਪਹੁੰਚ ਜਾਣਾ, ਕਿਉਂਕਿ ਮੈਨੂੰ ਆਪਣੇ ਆਪ ਤੇ ਵਿਸ਼ਵਾਸ ਆ, ਮੈਨੂੰ ਆਪਣੇ ਉੱਪਰ ਕੌਨਫੀਡੈਂਸ ਆ। ਕਿਉਂ? ਕਿਉਂਕਿ ਮੈਂ ਉਹ ਚੀਜ਼ ਬਾਰੇ ਸੋਚਦਾ ਵਾਂ, ਉਹ ਸਕਿੱਲ ਦੇ ਉੱਤੇ ਮੈਂ ਕੰਮ ਕਰਦਾ ਵਾਂ, ਮੈਂ ਆਪਣੀ ਜ਼ਿੰਦਗੀ ਨੂੰ ਬਦਲ ਰਿਹਾ ਵਾਂ। ਕਿਉਂ? ਕਿਉਂਕਿ ਮੈਂ ਆਪਣੇ ਅੰਦਰ ਬਦਲਾਵ ਲਿਆ ਰਿਹਾ ਵਾਂ। ਜਦੋਂ ਮੈਂ ਆਪਣੇ ਅੰਦਰ ਬਦਲਾਵ ਲਿਆਵਾਂਗਾ ਤਾਂ ਮੇਰੀ ਜ਼ਿੰਦਗੀ ਯਾਰ ਆਪਣੇ ਆਪ ਬਦਲੇਗੀ। ਜਿਸ ਦਿਨ ਮੈਂ ਆਪਣੇ ਆਪ 'ਚ ਪੂਰਾ ਬਦਲਾਵ ਲਿਆਂਦਾ, ਮੇਰੀ ਜ਼ਿੰਦਗੀ ਸਾਰੀ ਬਦਲ ਜਾਣੀ। ਸੋ ਇਸ ਕਰਕੇ ਜੇ ਤੁਸੀਂ ਆਪਣੀ ਜ਼ਿੰਦਗੀ ਬਦਲਣਾ ਚਾਹੁੰਦੇ ਹੋ, ਸਭ ਤੋਂ ਪਹਿਲਾਂ ਆਪਣੇ ਆਪ ਨੂੰ ਬਦਲੋ। ਜਦੋਂ ਤੁਸੀਂ ਆਪਣੇ ਆਪ ਨੂੰ ਬਦਲ ਲਿਆ, ਜ਼ਿੰਦਗੀ ਤੁਹਾਡੀ ਆਪਣੇ ਆਪ ਬਦਲ ਜਾਣੀ ਹੈ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ, ਇਹ motivational video ਮੇਰੀ ਥੋੜੀ ਜਿਹੀ ਵੀ ਵਧੀਆ ਲੱਗੀ, ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਥੱਲੇ ਵੀਡੀਓ ਤੇ ਜ਼ਰੂਰ ਦੱਸੋ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਕਿਵੇਂ ਦੀ ਲੱਗੀ ਆ। ਸੋ ਦੋਸਤੋ, ਮਿਲਦੇ ਆ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।